सत श्रीकाल तीन देख रहे हो दैनिक मेज पाबी टीवी सादा चैनल सबसक्राइब करो नबाओं घंटी दबाते ही, ही तो मिल गया सारिया खबर उस वे टाइम तो मोबाइल से ਦੇ ਯਾਰ ਦੱਸ। ਗੱਦੂ ਕੀ ਕਰਦਾ ਯਾਰ? ਯਾਰ ਭਾਜੀ ਕੀ ਯਾਰ ਇਹ ਕੰਮ ਨਹੀਂ ਕਰ ਸਕਦੇ ਆ। ਮੈਂ ਤੋ ਯਾਰ 22 ਤੱਕ ਲੰਦੇ ਆ। ਪਿੱਛੇ ਲੈ ਯਾਰ ਪਿੱਛੇ ਮੜਾ ਜਾ। ਕੈਮਰਾ ਥੱਲੇ। ਇੱਕ ਮਿੰਟ ਸਰ। ਇੱਕ ਮਿੰਟ। ਇਹ ਗੱਦੂ। ਓਏ ਗੱਦੂ ਕਰ ਰਿਹਾ। ਮੈਂ ਕੀ ਕੀਤਾ? ਗੱਦੂ ਤਾਂ ਪਹਿਲੇ ਖੜਾ ਸੀ ਹੋ। ਹਾਂ ਹਾਂ ਪਹਿਲੇ ਖੜਾ ਸੀ। ਇੱਕ ਮਿੰਟ ਮਾਸਾ ਬਟਾਣ ਵਾਲੇ। ਓ ਜੂਰ ਆ ਜਾ ਫੋਟੋ ਕਰ ਲਓ ਯਾਰ ਕੀ ਕਰਦਾ। ਪਿੱਛੇ ਕਰ ਲੈ ਯਾਰ ਹੁਣ ਤੂੰ ਹੋ ਗਿਆ। ਇਹ ਹੁਣ ਲਾਣਾ। ਕੀ ਹੈ? ਅਗਰ ਇਹਨੂੰ ਨਹੀਂ ਲਾਹੇਂਗਾ ਜਦੋਂ ਮੈਂ ਵੀ ਨਹੀਂ ਕਰਦਾ ਫੋਟੋ। ਬਾਹ ਲਾਲਾ ਕਿੰਨੀ ਬਾਹ ਬਾਈ ਮੈਂ ਤੜਾ ਉਹ ਦੇਖ ਇਹ ਕਿੱਦਾਂ ਮਾਰ ਮਾਰ ਕੇ ਸਹੀ ਆ ਅੱਗੇ ਕਰਦਾ ਭੈ ਜਸਨ ਠੀਕ ਠੀਕ ਬਾਈ ਠੀਕ ਆ ਸਰ ਉੱਥੇ ਪਾਵਾ ਖਾਲ ਚ ਅੱਗੇ ਆ ਦੂਰ ਆ ਜਾ ਦੂਰ ਆ ਜਾ ਲੈ ਕੇ ਕਿਹਣੀ ਆ ਨਾ ਨਹੀਂ ਮਿਲੇਗੀ ਤੁਹਾਨੂੰ ਦੁਬਾਰਾ ਦੁਬਾਰਾ ਬਾਈ ਚਲੋ ਹੋ ਬਾਈ ਹੱਥ ਰੱਖੀ ਬੜੇ ਹੱਥ ਹੱਥ ਰੱਖੀ ਲਾਓ ਯਾਵਾ ਜੀ ਜਿਹੜਾ ਮੇਰਾ ਮੂਰੋ ਪੁਆਇੰਟ ਹੈ ਕਿ ਤੁਹਾਨੂੰ ਸੋਲ ਵਾਲਾ ਚਲੋ ਜੀ ਚਲ ਬੈਠੋ ਓਕੇ ਸਰ ਓਕੇ ਸਰ ਪਰ ਇਹ ਕਿ ਜਵਾਹਤ ਵਿੱਚ ਰੋਡ ਸੇਫਟੀ ਵੀਕ ਮਨਾਇਆ ਜਾ ਰਿਹਾ ਹੈ ਔਰ ਇਹਦੀ ਆਗਾਜ਼ ਹੈ ਇੱਥੇ ਬੀ ਐਮ ਸੀ ਚੌਂਕ ਜਲੰਧਰ ਤੋਂ ਅੱਜ ਆਪਾਂ ਸਾਰਿਆਂ ਨੇ ਕੀਤੀ ਹੈ ਸੋ ਮੇਰੀ ਸਭ ਨੂੰ ਰਿਕਵੈਸਟ ਹੈ ਕਿ ਆਪਾਂ ਸਾਰੇ ਆਪਣਾ ਆਪਣਾ ਰੋਲ ਜਿਹੜਾ ਪਲੇ ਕਰੀਏ ਟ੍ਰੈਫਿਕ ਦੀ ਅਵੇਅਰਨੈਸ ਇਨਫੋਰਸਮੈਂਟ ਔਰ ਬਿਹਤਰੀ ਵਾਸਤੇ ਸੋ ਥੈਟ ਸਾਡੀ ਜਿਹੜੀ ਸਮਾਜ ਦੇ ਵਿੱਚ ਮੈਸੇਜ ਜਾਣਾ ਚਾਹੀਦਾ ਹੈ ਕਿ ਅਸੀਂ ਆਪਣੇ ਸੇਫਟੀ ਵਾਸਤੇ ਸਾਰਾ ਜਿਹੜਾ ਟ੍ਰੈਫਿਕ ਦੇ ਰੂਲਸ ਨੂੰ ਉਬੇ ਕਰਨਾ ਹੈ ਨਾ ਕਿ ਕਾਨੂੰਨ ਦੇ ਡਰ ਤੋਂ ਜਦੋਂ ਸਾਡੇ ਅੰਦਰੋਂ ਇਹ ਗੱਲ ਫੀਲਿੰਗ ਆਏਗੀ ਕਿ ਕਿੰਨੀ ਸਾਡੀ ਕੀਮਤੀ ਜਾਨ ਹੈ ਤਾਂ ਅਸੀਂ ਡੈਫੀਨਿਟਲੀ ਉਬੇ ਕਰਾਂਗੇ ਇਹਦੇ ਵਿੱਚ ਬੱਚਿਆਂ ਨੂੰ